ਜ਼ਿਲ੍ਹਾ ਟ੍ਰੈਫਿਕ ਪੁਲਿਸ ਟ੍ਰੈਫਿਕ ਜਾਗਰੂਕਤਾ ਕੈਂਪਾਂ ਸਬੰਧੀ ਲਗਾਤਾਰ ਯਤਨ ਕਰ ਰਹੀ ਹੈ। ਇਸ ਤਹਿਤ ਸ਼ਹਿਰ ਦੇ ਸਾਰੇ ਟ੍ਰੈਫਿਕ ਇੰਚਾਰਜ ਸੀਨੀਅਰ ਅਧਿਕਾਰੀਆਂ ਦੇ ਨਿਰਦੇਸ਼ਾਂ ਅਨੁਸਾਰ ਸ਼ਹਿਰ ਵਿੱਚ ਟ੍ਰੈਫਿਕ ਜਾਗਰੂਕਤਾ ਕੈਂਪ ਲਗਾ ਰਹੇ ਹਨ। ਰਾਜਪੁਰਾ ਟ੍ਰੈਫਿਕ ਇੰਚਾਰਜ ਸਰਦਾਰ ਗੁਰਬਚਨ ਸਿੰਘ ਅਤੇ ਜ਼ਿਲ੍ਹਾ ਟ੍ਰੈਫਿਕ ਮਾਰਸ਼ਲ ਦੀਪਕ ਚਾਵਲਾ ਦੇ ਸਾਂਝੇ ਯਤਨਾਂ ਨਾਲ ਰਾਜਪੁਰਾ ਦੇ ਸਾਰੇ ਸਕੂਲਾਂ ਵਿੱਚ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਲਈ ਕੈਂਪਸ ਸਮਾਗਮ ਕਰਵਾਏ ਜਾ ਰਹੇ ਹਨ। ਇਸੇ ਤਹਿਤ ਡੀਏਵੀ ਸਕੂਲ ਰਾਜਪੁਰਾ ਦੇ ਬੱਚਿਆਂ ਨੂੰ ਇੱਕ ਵਿਸ਼ੇਸ਼ ਸੈਮੀਨਾਰ ਦੌਰਾਨ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ, ਤਾਂ ਜੋ ਬੱਚੇ ਖੁਦ ਇਹਨਾਂ ਨਿਯਮਾਂ ਦੀ ਪਾਲਣਾ ਕਰਨ ਅਤੇ ਆਲੇ ਦੁਆਲੇ ਦੇ ਬੱਚੇ ਵੀ ਲੋਕਾਂ ਅਤੇ ਬੱਚਿਆਂ ਨੂੰ ਇਹਨਾਂ ਨਿਯਮਾਂ ਪ੍ਰਤੀ ਜਾਗਰੂਕ ਕਰਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਚੰਨ ਸਿੰਘ, incharge traffic police Rajpura, DAV Senior Secondary Public School Rajpura ਵਿਖੇ ਆਏ ਸੀ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ, ਐਸਪੀ ਟ੍ਰੈਫਿਕ ਪਟਿਆਲਾ ਸ਼੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ, ਡੀਐਸਪੀ ਟ੍ਰੈਫਿਕ ਸ਼੍ਰੀ ਅਸ਼ੂ ਰਾਮ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਜੀ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਹੈ। ਤੇ ਇੱਕ ਜਾ ਆ ਕੇ ਜੀ ਸਰ ਆਪਾਂ ਜੀ ਸਕੂਲ ਦੇ ਜਿਹੜੇ ਟਰਾਂਸਪੋਰਟ ਦੇ ਟੀਚਰ ਸਾਹਿਬਾਨ ਜਿਹਨਾਂ ਨੂੰ ਦੇਖਦੇ ਨੇ ਟਰਾਂਸਪੋਰਟ ਨੂੰ, ਉਹਨਾਂ ਨੂੰ ਵੀ ਇਹ ਦੱਸਿਆ ਕਿ ਵੀ ਜਿਹੜੇ ਗੱਡੀ ਦੇ ਕਾਗਜ਼ਾਤ ਹੈ ਉਹ ਪੂਰੇ ਹੋਣੇ ਚਾਹੀਦੇ ਨੇ, ਜਿੱਦਾਂ ਕਿ ਉਹਨਾਂ ਦੀ ਫਿਟਨੈਸ ਹੋ ਗਿਆ, ਇੰਸ਼ੋਰੈਂਸ ਹੋ ਗਿਆ, ਸਪੀਡ ਗਵਰਨਰ ਹੋ ਗਿਆ, ਕੈਮਰਾ, ਫੀਮੇਲ ਅਟੈਂਡੈਂਟ ਤੇ ਹੋਣੀ ਚਾਹੀਦੀ, ਜ਼ਰੂਰੀ ਹੈ ਜੀ। ਤੇ ਇਹ ਅੱਗੇ ਜਿੱਦਾਂ ਕਿ ਟ੍ਰਿਪਲਿੰਗ ਕਰਦੇ ਨੇ ਬੱਚੇ, ਉਹਨਾਂ ਨੂੰ ਅੰਡਰ ਏਜ ਡਰਾਈਵਿੰਗ ਨਾ ਕਰਨ, ਮੋਬਾਇਲ ਫੋਨ ਦੀ ਵਰਤੋਂ ਨਾ ਕਰਨ ਜੀ, ਤੇ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਕਿਸੇ ਤਰ੍ਹਾਂ ਦਾ ਵੀ ਕੋਈ ਵਹੀਕਲ ਨਹੀਂ ਚਲਾਉਣਾ। ਇਹ ਅੱਜ ਆ ਕੇ ਜੀ ਅਸੀਂ ਸਕੂਲ ਦੇ ਵਿੱਚ ਜੀ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਬਹੁਤ ਵੱਡੀ ਉਹਦੇ 'ਚ ਜੀ ਸਾਡੇ ਸਾਰੇ ਜਿੰਨੇ ਐਸਐਚਓ ਸਾਹਿਬਾਨ ਨੇ, ਚੌਂਕੀ ਇੰਚਾਰਜ ਸਾਹਿਬਾਨ ਨੇ, ਜੀਓ ਸਾਹਿਬਾਨ ਨੇ ਸਾਡੇ, ਉਹ ਵੱਖ-ਵੱਖ ਜਾ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਜੀ, ਤੇ ਉਹ ਇੱਕ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਆਪਾਂ ਜੋ ਪੰਜਾਬ ਹੈ ਉਹਨੂੰ ਨਸ਼ਾ ਮੁਕਤ ਬਣਾਉਣਾ ਹੈ। ਉਸ ਨੂੰ ਵੀ ਲੈ ਕੇ ਅਸੀਂ ਅੱਜ ਬੱਚਿਆਂ ਨੂੰ ਇੱਥੇ ਜਾਗਰੂਕ ਕੀਤਾ ਹੈ ਤੇ ਟ੍ਰੈਫਿਕ ਨਿਯਮਾਂ ਸੰਬੰਧੀ ਵੀ ਜਾਗਰੂਕ ਕੀਤਾ ਹੈ ਜੀ।
ਸਰ, ਇਹ ਵਾਲੇ ਪਹਿਲੇ ਵੀ ਅਵੇਅਰਨੈਸ ਚਲਾਏ ਗਏ ਸੀ, ਉਸ ਦੇ ਬਾਅਦ ਫਿਰ ਕੁਝ ਟਾਈਮ ਠੰਡੇ ਹੋ ਗਏ, ਹੁਣ ਫਿਰ ਦੁਬਾਰਾ ਐਕਟਿਵ ਹੋ ਗਏ। ਇਸ ਬਾਰੇ ਮਤਲਬ ਕਿਆ ਹੈ ਵੀ ਹੁਣ ਐਕਟਿਵ ਹੋ ਗਏ, ਕੀ ਕਾਰਵਾਈ ਹੋ ਰਹੀ ਹੈ?
ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਆਮ ਲੋਕਾਂ ਨੂੰ ਤੇ ਆਮ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਜੀ। ਦੇਖੋ ਜੀ, ਸਾਡੇ ਕੋਲ ਨਾ ਇੱਕ ਈ ਚਲਾਨ ਮਸ਼ੀਨ ਆ ਗਈ ਹੈ, ਜਿਹਦੇ ਨਾਲ ਅਸੀਂ ਉਹਦੇ ਨੰਬਰ ਕਲਿੱਕ ਕਰਦੇ ਹਾਂ ਤਾਂ ਉਹਦਾ ਚਲਾਨ ਪਾ ਦਿੰਦੇ। ਜਿੱਦਾਂ ਕਿ ਹੁਣ ਟ੍ਰਿਪਲਿੰਗ ਕਰ ਰਹੇ ਨੇ, ਕਈ ਵਾਰ ਕੀ ਹੁੰਦਾ ਕਿ ਉਹ ਸੋਚਦਾ ਕਿ ਮੈਂ ਭੱਜ ਗਿਆ ਤੇ ਕਿ ਮੇਰਾ ਚਲਾਨ ਨਹੀਂ ਹੋਏਗਾ। ਉਹਦਾ ਅਸੀਂ ਨੰਬਰ ਫੋਟੋ ਕਲਿੱਕ ਨੰਬਰ ਪਲੇਟ ਦੀ ਕਰ ਲੈਂਦੇ ਹਾਂ ਤੇ ਉਹਦਾ ਜਿਹੜਾ ਨਾਮ, ਪਤਾ, ਮੋਬਾਈਲ ਨੰਬਰ ਆ ਜਾਂਦਾ ਜੀ। ਫਿਰ ਅਸੀਂ ਉਹਦਾ ਚਲਾਨ ਪਾ ਦਿੰਦੇ ਹਾਂ ਤੇ ਇਸ ਕਰਕੇ ਇਹਦੇ ਨਾਲ ਬਹੁਤ ਫਰਕ ਪਿਆ। ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਔਰ ਬਾਰ-ਬਾਰ ਕਰ ਰਿਹਾ ਕਿ ਜਿੱਦਾਂ ਕਿ ਇੱਕ ਐਂਬੂਲੈਂਸ ਨੇ ਰੋਡ ਤੋਂ ਗੁਜ਼ਰਨਾ ਹੁੰਦਾ ਹੈ, ਫਾਇਰ ਬ੍ਰਿਗੇਡ ਨੇ ਰੋਡ ਤੋਂ ਗੁਜ਼ਰਨਾ ਹੁੰਦਾ, ਜਿੱਦਾਂ ਕਿ ਏਅਰਪੋਰਟ ਨੂੰ ਕੋਈ ਲੋਕ ਜਾ ਰਹੇ ਨੇ, ਆਮ ਪਬਲਿਕ ਜਾਂਦੀ ਹੈ, ਤੇ ਇਹ ਸੜਕਾਂ ਦੇ ਉੱਤੇ ਜਿੱਦਾਂ ਕਿ ਉੱਥੋਂ ਗਗਨ ਚੌਂਕ ਤੋਂ ਲੈ ਕੇ ਜੀ ਟਾਹਲੀ ਵਾਲੇ ਚੌਂਕ ਹੋ ਗਿਆ ਜੀ, ਅੱਗੇ ਦੁਰਗਾ ਮੰਦਿਰ ਬੱਤੀਆਂ ਹੋ ਗਿਆ, ਇਹਦੇ ਤੇ ਕੀ ਜੀ ਜਿਹੜੀ ਸੜਕ ਹੈ ਉਹਦੇ ਤੇ ਵਹੀਕਲ ਪਾਰਕ ਕਰਕੇ ਬਾਜ਼ਾਰ ਚਲੇ ਜਾਂਦੇ ਨੇ, ਜਦ ਕਿ ਪਾਰਕਿੰਗ ਬਣੀ ਹੋਈ ਹੈ ਟ੍ਰੈਫਿਕ ਦਫ਼ਤਰ ਦੇ ਪਿਛਲੇ ਪਾਸੇ, ਤਾਂ ਉੱਥੇ ਹੀ ਆਪਣਾ ਵਹੀਕਲ ਪਾਰਕ ਕਰਕੇ ਜਾਣ ਤਾਂ ਜੋ ਸੁਰੱਖਿਅਤ ਰਹਿ ਸਕੇ, ਜਿਹੜੀ ਕਿ ਸੜਕ ਦੇ ਵਿੱਚ ਆਵਾਜਾਈ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ, ਜਿਹੜੀ ਟ੍ਰੈਫਿਕ ਹੈ ਉਹ ਨਿਰਵਿਘਨ ਲੰਘ ਸਕੇ ਜੀ।
ਤੇ ਜਿਹੜੀ ਬਾਜ਼ਾਰ ਵਿੱਚ ਗੱਡੀਆਂ ਜਾਂ ਈ ਰਿਕਸ਼ਾ, ਰੇਹੜੀ ਵਾਲੇ ਖੜੇ ਆ, ਜਾਮ ਦਾ ਕਾਰਨ ਬਣਦੇ ਆ, ਉਹਨਾਂ ਤੇ ਕੀ ਕਾਰਵਾਈ ਹੈ? ਹਾਲਾਂਕਿ ਮਾਨਯੋਗ ਕੋਰਟ ਵੱਲੋਂ ਇਹ ਆਦੇਸ਼ ਹੈ ਕਿ ਉੱਥੇ ਨਾ ਕੋਈ ਪਾਰਕਿੰਗ ਹੋਏਗੀ ਤੇ ਨਾ ਹੀ ਕੋਈ ਰੇਹੜੀ ਖੜੇਗੀ।
ਮਾਨਯੋਗ ਪੰਜਾਬ ਐਂਡ ਹਰਿਆਣਾ ਕੋਰਟ ਦੇ ਹਰਿਆਣਾ ਜੀ ਦੇ ਸਾਨੂੰ ਆਦੇਸ਼ ਆਏ ਹੋਏ ਨੇ ਤੇ ਨਗਰ ਕੌਂਸਲ ਰਾਜਪੁਰਾ ਨੂੰ ਵੀ ਆਏ ਹੋਏ ਨੇ ਜੀ, ਜਿਸ ਤੇ ਅਸੀਂ ਬਾਰ ਸਮੇਂ-ਸਮੇਂ ਸਿਰ ਮੈਂ ਜੋ ਇਹਨਾਂ ਨੂੰ ਪੱਤਰ ਲਿਖਦਾ ਰਹਿੰਦਾ, ਨਗਰ ਕੌਂਸਲ ਕਾਰਜ ਸਾਧਕ ਅਫਸਰ ਰਾਜਪੁਰਾ ਨੂੰ ਜੀ, ਉਹਨੂੰ ਪੱਤਰ ਵੀ ਲਿਖੇ ਨੇ। ਤੇ ਜਿਹੜੇ ਸਾਡੇ ਮੁਲਾਜ਼ਮ ਨੇ, ਜਿੱਦਾਂ ਕਿ ਹੁਣ ਅਸੀਂ ਲੱਕੜ ਮੰਡੀ ਚੌਂਕ ਦੇ ਵਿੱਚ ਜੀ ਵਨ ਵੇ ਟ੍ਰੈਫਿਕ ਕੀਤਾ ਗਿਆ ਹੈ, ਉਹ ਵਨ ਵੇ ਟ੍ਰੈਫਿਕ ਨੂੰ ਅਸੀਂ ਸੁਚਾਰੂ ਢੰਗ ਨਾਲ ਚਲਾਉਣ ਲਈ ਉੱਥੇ ਸਾਡਾ ਇੱਕ ਮੁਲਾਜ਼ਮ ਜਿਹੜਾ ਤੋਂ ਅਸੀਂ ਤੈਨਾਤ ਕੀਤਾ ਹੋਇਆ। ਜਿਹੜਾ ਟਾਹਲੀ ਵਾਲੇ ਚੌਂਕ ਦੇ ਸਾਡੇ ਮੁਲਾਜ਼ਮ ਹੁੰਦਾ, ਉਸ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਉਹ ਬਾਜ਼ਾਰ ਦੇ ਵਿੱਚ ਸਮੇਂ-ਸਮੇਂ ਸਿਰ ਜਾ ਕੇ ਚੱਕਰ ਲਗਾ ਕੇ ਜਿਹੜੇ ਰੇਹੜੀਆਂ ਨੂੰ ਸਾਈਡ ਤੇ ਕਰਾਊਗਾ ਔਰ ਈ ਰਿਕਸ਼ਾ ਨੂੰ ਵੀ ਸਾਈਡ ਤੇ ਕਰਾਏਗਾ। ਇੱਕ ਜਿਸ ਤਰ੍ਹਾਂ ਕਿ ਪਿੱਛੇ ਕੁਝ ਸਮੇਂ ਬਾਅਦ ਪ੍ਰੋਬਲਮ ਆਉਂਦੀ ਹੈ ਜੀ, ਜਿਹੜਾ ਮੇਨ ਏਪੀ ਜੈਨ ਹਸਪੀਟਲ ਦਾ ਮੇਨ ਗੇਟ ਹੈ, ਉੱਥੇ ਕੀ ਹੈ ਕਿ ਈ ਰਿਕਸ਼ਾ ਵਾਲੇ ਖੜ੍ਹੇ ਰਹਿੰਦੇ ਨੇ। ਉਹਨਾਂ ਨੂੰ ਮੈਂ ਜਾ ਕੇ ਮੀਟਿੰਗ ਲਈ ਸੀ, ਮੀਟਿੰਗ ਲੈ ਕੇ ਉਹਨਾਂ ਨੂੰ ਸਮਝਾਇਆ ਸੀਗਾ ਵੀ ਤੁਸੀਂ ਦੇਖੋ ਐਂਬੂਲੈਂਸ ਨੇ ਬਾਰ-ਬਾਰ ਆਉਣਾ ਜਾਣਾ ਹੁੰਦਾ, ਤਾਂ ਇੱਥੇ ਕੋਈ ਤੁਸੀਂ ਅੜਿੱਕਾ ਨਾ ਬਣੋ ਤੇ ਇਹਨਾਂ ਨੂੰ ਤੁਸੀਂ ਇੱਥੋਂ ਸਾਈਡ ਤੇ ਕੀਤਾ ਜਾਵੇ। ਜੇਕਰ ਉਹ ਨਹੀਂ ਹਟਣਗੇ ਤਾਂ ਉਹਨਾਂ ਦਾ ਚਲਾਨ ਕੀਤੇ ਜਾਣਗੇ ਜੀ।
ਸਰ, ਅੱਜ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਬੱਚਿਆਂ ਨੂੰ ਅਵੇਅਰ ਕਰਨ ਦੀ, ਤਾਂ ਅਗਰ ਕੋਈ ਅੰਡਰ ਏਜ ਬੱਚਾ ਐਕਟਿਵਾ, ਬੁਲੇਟ ਜਾਂ ਕੁਝ ਚਲਾਉਂਦੇ ਫੜਿਆ ਜਾਂਦਾ, ਤਾਂ ਉਸ ਬਾਰੇ ਤੁਹਾਡੀ ਕੀ ਕਾਰਵਾਈ ਰਹਿੰਦੀ ਹੈ?
ਦੇਖੋ, ਮੈਂ ਫਿਰ ਤੁਹਾਡੇ ਚੈਨਲ ਤੇ ਇਹੀ ਬਾਰ-ਬਾਰ ਅਪੀਲ ਕਰਦਾ ਜੇ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਨੇ, ਇਹ ਦੇਖੋ ਹੁਣ ਤੁਹਾਡੀ ਜਦੋਂ ਇਹ ਨਿਊਜ਼ ਹੈ ਇਹ ਲੱਗਣੀ ਹੈ, ਇਹ ਸੁਣਨਗੇ ਉਹ, ਤੇ ਉਹ ਬੱਚਿਆਂ ਨੂੰ ਮੈਂ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਅਪੀਲ ਕਰਦਾ, ਜਦੋਂ ਅਸੀਂ ਅੰਡਰ ਏਜ ਡਰਾਈਵਿੰਗ ਦਾ ਚਲਾਨ ਕਰਦੇ ਹਾਂ ਤੇ ਮਾਨਯੋਗ ਅਦਾਲਤ ਉੱਥੇ ਮਾਤਾ ਪਿਤਾ ਜੀ ਨੂੰ ਵੀ ਨਾਲ ਬੱਚੇ ਦੇ ਬੁਲਾਉਂਦੀ ਹੈ ਤੇ ਉੱਥੇ ਇੱਕ ਜੁਰਮਾਨਾ ਵੀ ਭਰਨਾ ਪੈਂਦਾ। ਤਾਂ ਇਸ ਕਰਕੇ ਆਪਾਂ ਨੂੰ ਇਸ ਤੋਂ ਬਚਣਾ ਹੈ ਤੇ ਆਪਾਂ ਨੇ ਅੰਡਰ ਏਜ ਡਰਾਈਵਿੰਗ ਬੱਚਿਆਂ ਨੂੰ ਨਹੀਂ ਕਰਨ ਦੇਣੀ ਤੇ ਤਿੰਨ ਸਵਾਰੀਆਂ ਬੈਠ ਕੇ ਔਰ ਮੋਬਾਇਲ ਫੋਨ ਦੀ ਵਰਤੋਂ ਇਹ ਨਹੀਂ ਕਰਨਗੇ ਤੇ ਔਰ ਇਹਨਾਂ ਦੇ ਕਾਗਜ਼ਾਤ ਗੱਡੀਆਂ ਦੇ ਪੂਰੇ ਰੱਖਣਗੇ।
ਅੱਜ ਅਸੀਂ DAV senior secondary school ਵਿੱਚ ਆਏ ਸੀ। ਸਾਡੇ ਜਿਹੜੇ ਮਾਨਯੋਗ SSP ਸਾਹਿਬ ਅਤੇ SP ਸਾਹਿਬ ਟ੍ਰੈਫਿਕ ਦੀ ਤਰਫ ਤੋਂ ਜੋ ਸਾਨੂੰ ਹਦਾਇਤਾਂ ਮਿਲੀਆਂ ਸਨ ਸਕੂਲਾਂ ਵਿੱਚ ਜਾ ਕੇ ਬੱਚਿਆਂ ਵਾਸਤੇ ਜਾਗਰੂਕ ਕੈਂਪ ਲਾਉਣ ਸੰਬੰਧੀ, ਅਤੇ ਨਾਲ ਹੀ ਸਾਡੇ ਇੰਚਾਰਜ ਸਾਹਿਬ ਰਾਜਪੁਰਾ ਤੋਂ ਟ੍ਰੈਫਿਕ ਗੁਰਬਚਨ ਸਿੰਘ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਸਕੂਲਾਂ ਵਿੱਚ ਜਾ ਰਹੇ ਹਾਂ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਨੂੰ ਇਸ ਚੀਜ਼ ਦੀ ਅਵੇਅਰ ਹੋ ਸਕਣ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਅਤੇ ਇਸ ਸੰਬੰਧੀ ਅਸੀਂ ਸਾਰੇ ਬੱਚਿਆਂ ਨਾਲ ਗੱਲਬਾਤ ਵੀ ਕੀਤੀ।
ਤੇ ਜਿਸ ਤਰ੍ਹਾਂ ਸਕੂਲ ਵਿੱਚ ਚੱਲ ਰਹੇ ਹੈ ਕੈਂਪ ਜਾਂ ਅਵੇਅਰਨੈਸ, ਤਾਂ ਉਸ ਤੋਂ ਇਲਾਵਾ ਵੀ ਹੋਰ ਵੀ ਆਪਾਂ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹਾਂ?
ਹਾਂ, ਅਸੀਂ ਆਪਣੀ ਤਰਫ ਤੋਂ ਜੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਮਾਰਕੀਟਾਂ ਵਿੱਚ, ਅਤੇ ਨਾਲ ਹੀ ਸਾਡੇ ਸਾਂਝ ਕੇਂਦਰ ਕਮੇਟੀ ਮੈਂਬਰ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਉਹਦੇ ਵਿੱਚ ਵੀ ਅਸੀਂ ਅਫਸਰਾਂ ਦੇ ਕਹੇ 'ਤੇ ਆਪਣੀ ਤਰਫ ਤੋਂ ਪੂਰਾ ਸਹਿਯੋਗ ਕਰ ਰਹੇ ਹਾਂ।
ਜੋ ਪਰਮਾਤਮਾ ਨੇ ਸਾਨੂੰ ਸੇਵਾ ਦਿੱਤੀ ਹੈ, ਅਸੀਂ ਉਹਨੂੰ ਨਿਭਾ ਰਹੇ ਹਾਂ।
ਮੈਂ Alpana Pathak, principal, DAV Senior Secondary Public School, Rajpura, ਦੱਸਣਾ ਚਾਹੁੰਦੀ ਹਾਂ ਵੀ ਅੱਜ ਸਾਡੇ ਸਕੂਲ ਵਿੱਚ ਸਰਕਾਰ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹੜਾ ਕਿ ਜਾਗਰੂਕਤਾ ਕੈਂਪ ਸੀਗਾ ਬੱਚਿਆਂ ਲਈ, ਜਿਸ ਵਿੱਚ ਟ੍ਰੈਫਿਕ ਨਿਯਮਾਂ ਦੇ ਬਾਰੇ ਦੱਸਿਆ ਗਿਆ ਔਰ ਬੱਚਿਆਂ ਨੂੰ ਅਲੱਗ-ਅਲੱਗ ਟ੍ਰੈਫਿਕ ਨਿਯਮਾਂ ਤੋਂ ਇਲਾਵਾ ਉਹਨਾਂ ਨੂੰ ਹੋਰ ਚੀਜ਼ਾਂ ਦੱਸੀਆਂ ਗਈਆਂ ਵੀ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਤੋਂ ਬਗੈਰ ਨਹੀਂ ਚਲਾਉਣਾ ਚਾਹੀਦਾ ਵਾਹਨ। ਅਤੇ ਆਪਣੇ ਉਹਨਾਂ ਨੂੰ ਇੱਕ ਬਹੁਤ ਅੱਛੀ ਗੱਲ ਇਹ ਉਹਨਾਂ ਦੇ ਥਰੂ ਅਸੀਂ ਇਹ ਮੈਸੇਜ ਪੇਰੈਂਟਸ ਨੂੰ ਵੀ ਦੇ ਪਾਏ ਕਿ ਉਹ ਆਪਣੇ ਪੇਰੈਂਟਸ ਨੂੰ ਜਾ ਕੇ ਜਾਗਰੂਕ ਕਰਨ ਵੀ ਟ੍ਰੈਫਿਕ ਨਿਯਮ ਕੀ ਕੀ ਹਨ ਅਤੇ ਉਹਨਾਂ ਨੇ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਹੈ। ਇਹਨਾਂ ਦੀ ਮੈਂ ਬਹੁਤ ਆਭਾਰੀ ਹਾਂ ਵੀ ਇਹਨਾਂ ਨੇ ਆ ਕੇ ਇੱਕ ਬਹੁਤ ਅੱਛਾ ਸੰਦੇਸ਼ ਬੱਚਿਆਂ ਨੂੰ ਦਿੱਤਾ ਹੈ ਔਰ ਬੱਚਿਆਂ ਦੇ ਥਰੂ ਅਸੀਂ ਪੇਰੈਂਟਸ ਨੂੰ ਵੀ ਇਹ ਸੰਦੇਸ਼ ਦੇਣਾ ਜਿਹੜਾ ਹੈ ਜੋ ਜ਼ਿਆਦਾ ਜ਼ਰੂਰੀ ਹੈ। ਮੈਨੂੰ ਲੱਗਦਾ ਹੈ ਕਿ ਜੇ ਪੇਰੈਂਟਸ ਇਸ ਚੀਜ਼ ਨੂੰ ਸਮਝਣਗੇ ਤਾਂ ਉਹ ਹਰ ਚੀਜ਼ ਨੂੰ ਅੱਛੀ ਤਰ੍ਹਾਂ ਨਾਲ ਕੰਟਰੋਲ ਕਰ ਸਕਦੇ ਹਾਂ। ਤਾਂ ਮੈਂ ਇਹਨਾਂ ਦੋਨਾਂ ਦੀ ਸਾਰੀ ਟੀਮ ਦੀ ਬਹੁਤ ਬਹੁਤ ਆਭਾਰੀ ਹਾਂ ਔਰ ਸਰਕਾਰ ਦੀ ਵੀ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਇਹ ਕੈਂਪ ਚਲਾਏ ਔਰ ਜਾਗਰੂਕਤਾ ਫੈਲਾਈ ਸਾਰੇ ਇੰਸਟੀਚਿਊਟਸ 'ਚ ਔਰ ਇਹ ਅੱਗੇ ਚੱਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਬੱਚੇ ਇਹਨਾਂ ਨੂੰ ਫੋਲੋ ਕਰਨ।
ਮੈਡਮ, ਪਹਿਲੇ ਵੀ ਤੁਹਾਡੇ ਸਕੂਲ ਵਿੱਚ ਕੋਈ ਟ੍ਰੈਫਿਕ ਅਵੇਅਰਨੈਸ ਕੈਂਪ ਜਾਂ ਕਿਸੇ ਤਰ੍ਹਾਂ ਦਾ?
ਨਹੀਂ, ਟ੍ਰੈਫਿਕ ਅਵੇਅਰਨੈਸ ਕੈਂਪ ਨਹੀਂ ਹੋਇਆ, ਪਰ ਸਹੋਦਿਆ ਦੇ ਅੰਡਰ ਅਸੀਂ ਇੱਕ ਨੁੱਕੜ ਨਾਟਕ ਪੇਸ਼ ਕੀਤਾ ਸੀ, ਜਿਸ 'ਚ ਸਾਡੇ ਬੱਚੇ 10-12 ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ। ਉਹ ਨਾਟਕ ਅਸੀਂ ਆਪਣੇ ਸਕੂਲ 'ਚ ਵੀ ਕਰਵਾਇਆ ਸੀ, ਪਰ ਅਸੀਂ ਕੋਈ ਕੈਂਪ ਇਸ ਤਰ੍ਹਾਂ ਨਹੀਂ ਕਰ ਪਾਏ।
ਮੈਡਮ, ਜਿਸ ਤਰ੍ਹਾਂ ਬੱਚੇ ਕੀ ਬੁਲੇਟ ਲੈ ਕੇ ਆ ਜਾਂਦੇ ਆ ਜਾਂ ਅੰਡਰ ਏਜ ਬੱਚੇ ਐਕਟਿਵਾ ਲੈ ਕੇ ਆ ਜਾਂਦੇ ਆ, ਤੁਹਾਡੇ ਸਕੂਲ ਵੱਲੋਂ ਉਹਨਾਂ ਨੂੰ ਕੋਈ ਸਪੈਸ਼ਲ ਹਿਦਾਇਤ?
ਨਹੀਂ, ਅਸੀਂ ਉਹਨਾਂ ਨੂੰ ਬਾਰ-ਬਾਰ ਜੋ ਵੀ ਸਾਨੂੰ ਸਰਕਾਰ ਵੱਲੋਂ ਹਿਦਾਇਤਾਂ ਆਉਂਦੀਆਂ ਹਨ ਔਰ ਜੋ ਸਾਨੂੰ ਵੀ ਪਤਾ ਹੈ ਵੀ ਬੱਚਿਆਂ ਲਈ ਕੀ ਰੂਲਸ ਹਨ, ਉਹ ਅਸੀਂ ਬਾਰ-ਬਾਰ ਬੱਚਿਆਂ ਨੂੰ ਦੱਸਦੇ ਹਾਂ, ਪੇਰੈਂਟਸ ਨੂੰ ਵੀ ਜਾਗਰੂਕ ਕਰਦੇ ਹਾਂ ਇਸ ਬਾਰੇ ਔਰ ਬੱਚਿਆਂ ਨੂੰ ਅਸੀਂ ਇਹ ਸਖਤਾਈ ਨਾਲ ਕਿਹਾ ਹੋਇਆ ਵੀ ਅਸੀਂ ਉਹਨਾਂ ਨੂੰ ਵਾਹਨ 'ਤੇ ਆਉਣਾ ਬਿਲਕੁਲ ਅਲਾਓ ਨਹੀਂ ਕਰਾਂਗੇ ਜੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ।